ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਮੈਂ ਤੁਹਾਡਾ ਆਪਣਾ Seera demru ਵਾਲਾ। ਬਾਈ ਜੀ, ਅੱਜ ਆਪਾਂ ਗੱਲ ਕਰਾਂਗੇ UPVC ਚਾਦਰ ਬਾਰੇ, ਜਿਨ੍ਹਾਂ ਨੂੰ ਕਿ ਆਪਾਂ ਫਾਈਬਰ ਦੀ ਸ਼ੀਟ ਕਹਿ ਦਿੰਦੇ ਹਾਂ। ਜਦੋਂ ਵੀ ਇਹ ਸੀਟਾਂ ਪਾਉਣੀਆਂ, ਜੇਕਰ ਤੁਸੀਂ ਲਾਈਫ ਟਾਈਮ ਇਹ ਤੋਂ ਕੰਮ ਲੈਣਾ ਤੇ ਇੱਕ ਦੋ ਗੱਲਾਂ ਦਾ ਖਿਆਲ ਜ਼ਰੂਰ ਰੱਖਣਾ, ਕਿਉਂਕਿ ਜਿਹੜੀਆਂ ਪਹਿਲਾਂ ਸੀਟਾਂ ਆਉਂਦੀਆਂ ਸੀ, ਉਹਨਾਂ ਦੀ ਜਿਹੜੀ ਢਾਲ ਵਾਲੀ ਨਾਲੀ ਹੈ, ਇੱਕ ਸਾਰ ਪ੍ਰੋਪਰ ਹੁੰਦੀ ਸੀ, ਭਾਵੇਂ ਕਿ ਸੀਮੈਂਟ ਦੀਆਂ ਚਾਦਰਾਂ ਹੈ ਜਾਂ ਜਾਪਾਨੀ ਚਾਦਰਾਂ ਹੈ। ਪਰ ਇਹਨਾਂ ਦੀ ਜਿਹੜੀ ਨਾਲੀ ਹੈ, ਇਹ ਪਹਾੜੀ ਟਾਈਪ ਹੁੰਦੀ ਥੋੜ੍ਹੀ ਜਿਹੀ। ਜਦੋਂ ਤੁਸੀਂ ਇਹ ਚਾਦਰ ਪਾਉਣੀ ਹੈ, ਇੱਕ ਤਾਂ ਇਹਦੇ ਵਿੱਚ ਆਮ ਚਾਦਰਾਂ ਨਾਲੋਂ ਇੱਕ ਦੋ ਸਪੋਰਟਾਂ ਵੱਧ ਪਾਉਣੀਆਂ। ਦੂਜੀ ਗੱਲ ਇਹ ਹੈ ਵੀ ਇਹਦੀ ਜਿਹੜੀ ਢਾਲ ਹੈ, ਘੱਟ ਤੋਂ ਘੱਟ ਵੀ ਦੂਜੀਆਂ ਚਾਦਰਾਂ ਨਾਲੋਂ 2-3 ਇੰਚੀ ਵੱਧ ਰੱਖਣੀ ਹੈ, ਕਿਉਂਕਿ ਨਹੀਂ ਤਾਂ ਇਹਦੇ ਵਿੱਚ ਮਿੱਟੀ ਘੱਟਾ ਖੜ੍ਹਨ ਲੱਗ ਜਾਂਦਾ ਹੈ ਤੇ ਸੀਟ ਦੀ ਜਿਹੜੀ ਲਾਈਫ ਆ ਘੱਟ ਜਾਂਦੀ ਹੈ। ਜੇਕਰ ਤੁਸੀਂ ਇਹਨਾਂ ਗੱਲਾਂ ਦਾ ਖਿਆਲ ਰੱਖੋਗੇ ਤਾਂ ਤੁਹਾਡੀ ਇਹ ਚਾਦਰ ਹੈ ਜਿਹੜੀ ਲਾਈਫ ਟਾਈਮ ਚੱਲੂਗੀ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਆਪਣੇ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਬਾਈ ਜੀ।